ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਆ ਵੀਡੀਓ ਲੈ ਕੇ ਆਇਆ ਟ੍ਰਿਪਲ ਪੇਚੀ ਪੱਗ ਦੀ, ਜਿਹੜੀ ਆਪਾਂ ਇਸ ਪੱਗ ਬੰਨਾਂਗੇ। ਇਸ ਪੱਗ ਦੇ ਵਿੱਚ ਇੱਕ ਲੜ ਦੇ ਜਿਹੜੇ ਆਪਾਂ ਤਿੰਨ ਲੜ ਬਣਾਵਾਂਗੇ ਜੀ। ਜਿਹੜਾ ਕਿ ਹੁਣ ਆਪਾਂ ਪਹਿਲਾ ਲੜ ਲਗਾਵਾਂਗੇ, ਲੜ ਨੂੰ ਸਿਰ ਦੇ ਸੈਂਟਰ ਤੋਂ ਲਿਆਵਾਂਗੇ ਜੀ ਤੇ ਪੂਣੀ ਦਾ ਖੁੱਲਦਾ ਪਾਸਾ ਥੱਲੇ ਰੱਖਾਂਗੇ ਤੇ ਬੰਦ ਪਾਸਾ ਉੱਤੇ ਰੱਖਾਂਗੇ ਜੀ। ਫਿਰ ਉਸ ਤੋਂ ਬਾਅਦ ਲੜ ਨੂੰ ਫਰੰਟ ਦੇ ਉੱਤੇ ਇੱਕ ਵਾਰ ਫੋਲਡ ਕਰਕੇ ਲੜ ਨੂੰ ਬੈਕ ਤੱਕ ਜਿਹੜਾ ਆਪਾਂ ਸਾਫ਼ ਕਰਾਂਗੇ। ਬੈਕ ਤੱਕ ਲੜ ਨੂੰ ਸਾਫ਼ ਕਰਨ ਤੋਂ ਬਾਅਦ ਇਸ ਲੜ ਨੂੰ ਇੱਕ ਵਾਰ ਉਸ ਦੇ ਉੱਤੇ ਹੱਥ ਫੇਰ ਕੇ ਪ੍ਰੋਪਰ ਜਿਹੜਾ ਇਸ ਲੜ ਨੂੰ ਸਾਫ਼ ਕਰਕੇ ਇਸ ਲੜ ਦੇ ਵਿੱਚ ਫਰੰਟ ਦੇ ਉੱਤੇ ਜਿਹੜਾ ਆਪਾਂ ਬਾਸ਼ ਫੇਰ ਕੇ ਇਸ ਲੜ ਨੂੰ ਹਲਕਾ ਜਿਹਾ ਮੋਟਾ ਕਰ ਲਵਾਂਗੇ। ਮੋਟਾ ਕਰਨ ਤੋਂ ਬਾਅਦ ਇਸ ਦੇ ਉੱਤੇ ਹੱਥ ਫੇਰ ਕੇ ਜਿਹੜਾ ਕਿ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਤੇ ਜਿਹੜਾ ਆਪਣਾ ਪਹਿਲਾ ਲੜ ਹੋਊਗਾ, ਉਸ ਨੂੰ ਆਪਾਂ ਜਿਹੜਾ ਸਿੰਗਲ ਲਗਾਵਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲਦਾ ਪਾਸਾ ਥੱਲੇ ਰੱਖਾਂਗੇ ਤੇ ਬੰਦ ਪਾਸਾ ਉੱਤੇ ਰੱਖਾਂਗੇ ਜੀ। ਲੜ ਨੂੰ ਉੱਤੋਂ ਆਪਾਂ ਚੰਗੀ ਤਰ੍ਹਾਂ ਫੋਲਡ ਕਰਾਂਗੇ। ਫਿਰ ਲੜ ਨੂੰ ਹਲਕਾ ਜਿਹਾ ਚੱਕ ਕੇ ਉਸ ਲੜ ਦਾ ਜਿਹੜਾ ਪਹਿਲਾ ਪੇਚ ਬਣਾ ਕੇ ਫਿਰ ਉਸ ਤੋਂ ਬਾਅਦ ਉਸ ਦਾ ਜਿਹੜਾ ਦੂਸਰਾ ਪੇਚ ਵੀ ਬਣਾ ਲਵਾਂਗੇ ਜੀ। ਤੇ ਫਿਰ ਤਿੰਨੇ ਪੇਚਾਂ ਨੂੰ ਇਕੱਠਾ ਕਰਕੇ ਲੜ ਨੂੰ ਹਲਕਾ ਜਿਹਾ ਫੋਲਡ ਪਿੰਚ ਕਰ ਦੇਵਾਂਗੇ। ਪਿੰਚ ਕਰਨ ਤੋਂ ਬਾਅਦ ਲੜ ਨੂੰ ਉੱਤੋਂ ਫੋਲਡ ਕਰਾਂਗੇ। ਹੁਣ ਤਿੰਨੇ ਪੇਚਾਂ ਦੇ ਵਿੱਚ ਵਿੱਚ ਨਾ ਹੱਥ ਉਂਗਲ ਫੇਰ ਕੇ ਉਸ ਵਲਾਂ ਨੂੰ ਜਿਹੜਾ ਆਪਾਂ ਸੈੱਟ ਕਰਾਂਗੇ। ਤੇ ਹੁਣ ਇਹਨਾਂ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਇਹਨਾਂ ਲੜਾਂ ਦੀ ਜਿਹੜੀ ਆਪਣੀ ਸਫਾਈ ਹੋਊਗੀ, ਉਹ ਵੀ ਜਿਹੜੀ ਆਪਾਂ ਕਰ ਲਵਾਂਗੇ। ਇਹਨਾਂ ਲੜਾਂ ਦੇ ਵਿੱਚ ਜਿਹੜਾ ਆਪਾਂ ਚੰਗੀ ਤਰ੍ਹਾਂ ਬੈਕ ਤੱਕ ਜਿਹੜਾ ਪ੍ਰੋਪਰ ਜਿਹੜਾ ਆਪਾਂ ਬਾਜ ਫੇਰਾਂਗੇ ਜੀ। ਚੰਗੀ ਤਰ੍ਹਾਂ ਇਹਨਾਂ ਲੜਾਂ ਦੇ ਵਿੱਚ ਜਿਹੜਾ ਹੁਣ ਆਪਾਂ ਬਾਜ ਫੇਰ ਕੇ ਇਹਨਾਂ ਲੜਾਂ ਨੂੰ ਜਿਹੜਾ ਆਪਾਂ ਸਾਫ਼ ਕਰਾਂਗੇ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੰਗੀ ਤਰ੍ਹਾਂ ਹੁਣ ਬਾਜ ਫੇਰਨ ਤੋਂ ਬਾਅਦ ਇਹਨਾਂ ਲੜਾਂ ਦਾ ਜਿਹੜਾ ਆਪਣਾ ਫਾਸਲਾ ਉਹ ਜਿਹੜਾ ਆਪਾਂ ਪ੍ਰੋਪਰ ਜਿਹੜਾ ਸੈੱਟ ਕਰਨਾ। ਇਹਨਾਂ ਲੜਾਂ ਦਾ ਜਿਹੜਾ ਆਪਣਾ ਫਾਸਲਾ ਉਹ ਆਪਾਂ ਸੇਮ ਰੱਖਣਾ। ਕਿਸੇ ਲੜ ਦਾ ਜਿਹੜਾ ਆਪਾਂ ਜਿੰਨੇ ਵੀ ਲੜ ਲਗਾਵਾਂਗੇ, ਉਹਨਾਂ ਲੜਾਂ ਦੇ ਵਿੱਚੋਂ ਜਿੰਨੇ ਵੀ ਆਪਣੇ ਲੜ ਹੋਣਗੇ, ਕਿਸੇ ਲੜ ਦਾ ਵੀ ਜਿਹੜਾ ਆਪਣਾ ਫਾਸਲਾ ਉਹ ਆਪਾਂ ਵੱਧ ਘੱਟ ਨਹੀਂ ਰੱਖਣਾ ਜੀ। ਹੁਣ ਸਾਰੇ ਲੜਾਂ ਦੇ ਵਿੱਚ ਆਪਾਂ ਬੈਕ ਤੱਕ ਜਿਹੜਾ ਬਾਜ ਫੇਰ ਕੇ ਸਾਰੇ ਲੜਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਤੀਸਰਾ ਲੜ ਲਗਾਵਾਂਗੇ, ਜਿਸ ਤਰ੍ਹਾਂ ਆਪਾਂ ਨੇ ਦੂਸਰਾ ਲੜ ਲਗਾਇਆ ਸੀ, ਉਸੇ ਤਰ੍ਹਾਂ ਹੀ ਆਪਾਂ ਜਿਹੜਾ ਤੀਸਰਾ ਲੜਾ ਲਗਾਵਾਂਗੇ ਜੀ। ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲਦਾ ਪਾਸਾ ਥੱਲੇ ਰੱਖਾਂਗੇ ਤੇ ਬੰਦ ਪਾਸਾ ਉੱਤੇ ਰੱਖਾਂਗੇ ਜੀ। ਤੇ ਇਸ ਲੜ ਦੇ ਵੀ ਉਸੇ ਤਰ੍ਹਾਂ ਹੀ ਤਿੰਨ ਲੜ ਬਣਾਵਾਂਗੇ, ਜਿਸ ਤਰ੍ਹਾਂ ਆਪਾਂ ਨੇ ਦੂਸਰੇ ਲੜ ਦੇ ਬਣਾਏ ਸੀ। ਹਲਕਾ ਜਿਹਾ ਲੜ ਨੂੰ ਚੱਕ ਕੇ ਉਸ ਵਿੱਚ ਦੂਸਰਾ ਲੜ ਚੱਕ ਕੇ ਫਿਰ ਤਿੰਨੇ ਲੜਾਂ ਨੂੰ ਇਕੱਠੇ ਕਰਕੇ, ਫਿਰ ਆਪਾਂ ਤਿੰਨੇ ਲੜਾਂ ਨੂੰ ਇਕੱਠੇ ਕਰਕੇ ਲੜ ਨੂੰ ਹਲਕਾ ਜਿਹਾ ਪਿੰਚ ਕਰਾਂਗੇ। ਪਿੰਚ ਕਰਨ ਤੋਂ ਬਾਅਦ ਤੇ ਆਪਾਂ ਉਸ ਤੋਂ ਜਿਹੜਾ ਉੱਤੋਂ ਵੀ ਲੜ ਨੂੰ ਆਪਾਂ ਫੋਲਡ ਕਰ ਦੇਵਾਂਗੇ। ਫਿਰ ਦੋਨੇ ਲੜਾਂ ਨੂੰ ਹੁਣ ਤਿੰਨੇ ਲੜ ਹੁਣ ਪੇਚ ਹੋਣਗੇ ਜਿਹੜੇ ਆਪਣਾ, ਉਹਨਾਂ ਨੂੰ ਸੈੱਟ ਕਰਾਂਗੇ। ਹੁਣ ਇਹਨਾਂ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਇਹਨਾਂ ਲੜਾਂ ਦੀ ਜਿਹੜੀ ਆਪਣੀ ਸਫਾਈ ਹੋਊਗੀ ਆਪਾਂ ਪ੍ਰੋਪਰ ਕਰ ਦੇਵਾਂਗੇ। ਬੈਕ ਤੱਕ ਚੰਗੀ ਤਰ੍ਹਾਂ ਇਹਨਾਂ ਲੜਾਂ ਦੇ ਵਿੱਚ ਹੁਣ ਆਪਾਂ ਬਾਜ ਫੇਰ ਕੇ ਇਹਨਾਂ ਲੜਾਂ ਨੂੰ ਆਪਾਂ ਸਾਫ਼ ਕਰ ਲਵਾਂਗੇ।
ਬੈਕ ਤੱਕ ਬਾਜ ਫੇਰ ਕੇ ਨਾ ਇਸ ਲੜ ਦੀ ਵੀ ਆਪਣੀ ਸਫਾਈ ਹੋਊਗੀ ਆਪਾਂ ਪ੍ਰੋਪਰ ਕਰਕੇ ਜਿਹੜਾ ਕਿ ਆਪਾਂ ਹੁਣ ਇਸ ਲੜ ਨੂੰ ਲਗਾਵਾਂਗੇ। ਚੰਗੀ ਤਰ੍ਹਾਂ ਹੁਣ ਬਾਜ ਫੇਰਨ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਲੜ ਨੂੰ ਬੈਕ ਤੱਕ ਸਾਫ਼ ਕਰਕੇ ਜਿਹੜਾ ਹੁਣ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਤੇ ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਸਾਰੇ ਲੜਾਂ ਦੇ ਵਿੱਚ ਆਪਾਂ ਹੁਣ ਬੈਕ ਤੱਕ ਬਾਜ ਫੇਰ ਕੇ ਸਾਰੇ ਲੜਾਂ ਨੂੰ ਸਾਫ਼ ਕਰ ਲਵਾਂਗੇ। ਬੈਕ ਤੱਕ ਸਾਫ਼ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਤੀਸਰਾ ਲੜ ਸੀ, ਉਸ ਲੜ ਨੂੰ ਆਪਾਂ ਲਗਾ ਦੇਵਾਂਗੇ ਜੀ। ਤੇ ਹੁਣ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਚੌਥਾ ਲੜ ਲਗਾਵਾਂਗੇ। ਚੌਥੇ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਾਂਗੇ ਤੇ ਬੰਦ ਪਾਸਾ ਉੱਤੇ ਰੱਖਾਂਗੇ। ਲੜ ਨੂੰ ਹਲਕਾ ਅੱਖ ਤੱਕ ਖਿੱਚਾਂਗੇ ਜੀ। ਤੇ ਇਸ ਲੜ ਦੇ ਵੀ ਜਿਹੜੇ ਆਪਾਂ ਟ੍ਰਿਪਲ ਪੇਚ ਹੋਣਗੇ ਆਪਾਂ ਬਣਾ ਲਵਾਂਗੇ। ਟ੍ਰਿਪਲ ਪੇਚ, ਤਿੰਨ ਪੇਚ ਬਣਾਉਣ ਤੋਂ ਬਾਅਦ ਜਿਹੜਾ ਕਿ ਫਿਰ ਉਹਨਾਂ ਤਿੰਨਾਂ ਲੜਾਂ ਨੂੰ ਆਪਾਂ ਇਕੱਠੇ ਕਰਕੇ ਆਪਾਂ ਜਿਹੜਾ ਹਲਕਾ ਲੜ ਨੂੰ ਪਿੰਚ ਕਰਾਂਗੇ। ਤਿੰਨੇ ਹੁਣ ਲੜਾਂ ਨੂੰ ਇਕੱਠੇ ਕਰਨ ਤੋਂ ਬਾਅਦ ਤੇ ਤਿੰਨੇ ਲੜਾਂ ਨੂੰ ਜਿਹੜਾ ਆਪਾਂ ਇਕੱਠੇ ਕਰਕੇ ਹਲਕਾ ਲੜ ਨੂੰ ਪਿੰਚ ਕਰ ਦੇਵਾਂਗੇ। ਪਿੰਚ ਕਰਨ ਤੋਂ ਬਾਅਦ ਲੜ ਨੂੰ ਉੱਤੋਂ ਜਿਹੜਾ ਆਪਾਂ ਫੋਲਡ ਕਰਾਂਗੇ ਤੇ ਫਰੰਟ ਦੇ ਉੱਤੋਂ ਜਿਹੜਾ ਕਿ ਆਪਾਂ ਲੜਾਂ ਨੂੰ ਹੁਣ ਸੈੱਟ ਕਰ ਲਵਾਂਗੇ। ਤੇ ਹੁਣ ਸਾਰੇ ਲੜਾਂ ਦੇ ਵਿੱਚ, ਇਹਨਾਂ ਤਿੰਨਾਂ ਲੜਾਂ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਕੇ ਇਹਨਾਂ ਤਿੰਨਾਂ ਲੜਾਂ ਦਾ ਜਿਹੜਾ ਆਪਣਾ ਫਾਸਲਾ ਹੋਊਗਾ ਸੈੱਟ ਕਰ ਲਵਾਂਗੇ ਜੀ। ਹੁਣ ਇਹਨਾਂ ਲੜਾਂ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਕੇ ਇਹਨਾਂ ਲੜਾਂ ਦੀ ਵੀ ਆਪਾਂ ਸਫਾਈ ਜਿਹੜੀ ਆਪਾਂ ਕਰ ਲਵਾਂਗੇ ਜੀ। ਹੁਣ ਬੈਕ ਤੱਕ ਇਹਨਾਂ ਲੜਾਂ ਦੇ ਵਿੱਚ ਬਾਜ ਫੇਰ ਕੇ ਇਹਨਾਂ ਲੜਾਂ ਨੂੰ ਆਪਾਂ ਪ੍ਰੋਪਰ ਜਿਹੜਾ ਸਾਫ਼ ਕਰਾਂਗੇ ਜੀ। ਬੈਕ ਤੱਕ ਸਾਫ਼ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਲੜ ਨੂੰ ਆਪਾਂ ਲਗਾ ਦੇਵਾਂਗੇ। ਤੇ ਜਿਹੜੇ ਆਪਣੇ ਉਤਲੇ ਪੇਚ ਹੋਣਗੇ, ਉਹਨਾਂ ਦਾ ਵੀ ਜਿਹੜਾ ਆਪਾਂ ਨੇ ਫਾਸਲਾ ਸੇਮ ਰੱਖਣਾ। ਉਤਲੇ ਪੇਚ ਦਾ ਵੀ ਜਿਹੜਾ ਆਪਣਾ ਕਿਸੇ ਦਾ ਵੀ ਜਿਹੜਾ ਆਪਣਾ ਫਾਸਲਾ ਹੋਊਗਾ ਆਪਾਂ ਵੱਧ ਘੱਟ ਨਹੀਂ ਰੱਖਣਾ ਜੀ। ਹੁਣ ਆਪਾਂ ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਬਾਜ ਫੇਰ ਕੇ ਸਾਰੇ ਲੜਾਂ ਨੂੰ ਆਪਾਂ ਸਾਫ਼ ਕਰ ਲਵਾਂਗੇ ਜੀ। ਜੇਕਰ ਤੁਹਾਡੇ ਲੜ ਉਤਲੇ ਲੜਾਂ ਦਾ ਜਿਹੜਾ ਆਪਣਾ ਫਾਸਲਾ ਸੈੱਟ ਕਰਨ ਦੇ ਲਈ ਤੁਸੀਂ ਡਬਲ ਸ਼ੀਸ਼ਾ ਵਰਤ ਸਕਦੇ ਹੋ। ਉਹਦੇ ਕਰਕੇ ਜਿਹੜੇ ਤੁਹਾਡੇ ਡਬਲ ਸ਼ੀਸ਼ੇ ਦੇ ਵਿੱਚ ਦੇਖ ਕੇ ਜਿਹੜੇ ਤੁਹਾਡੇ ਲੜ ਦਾ ਫਾਸਲਾ ਵੱਧ ਘੱਟ ਹੋਊਗਾ, ਨਾਲੇ ਤੁਸੀਂ ਜਿਹੜਾ ਆਪਣਾ ਫਾਸਲਾ ਉਹ ਸੈੱਟ ਕਰ ਸਕਦੇ ਹੋ। ਤੇ ਉਹਨਾਂ ਲੜਾਂ ਦੇ ਵਿੱਚ ਜਿੰਨੇ ਵੀ ਤੁਹਾਡੇ ਜਿਹੜੇ ਵਲ ਹੋਣਗੇ, ਤੁਸੀਂ ਡਬਲ ਸ਼ੀਸ਼ੇ ਦੇ ਵਿੱਚ ਦੇਖ ਕੇ ਜਿਹੜਾ ਆਪਣਾ ਵਲ ਹੋਣਗੇ ਉਹ ਕੱਢ ਸਕਦੇ ਹੋ। ਹੁਣ ਆਪਾਂ ਸਾਰੇ ਲੜਾਂ ਦੀ ਚੰਗੀ ਤਰ੍ਹਾਂ ਜਿਹੜੀ ਆਪਣੀ ਸਫਾਈ ਹੋਊਗੀ ਆਪਾਂ ਕਰ ਲਵਾਂਗੇ।
ਹੁਣ ਫਿਰ ਉਸ ਤੋਂ ਬਾਅਦ ਜਿਹੜਾ ਕਿ ਹੁਣ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਜਿਹੜਾ ਕਿ ਇਸੇ ਤਰ੍ਹਾਂ ਹੀ ਲਗਾਵਾਂਗੇ ਜਿਸ ਤਰ੍ਹਾਂ ਆਪਾਂ ਨੇ ਪਹਿਲਾਂ ਵਾਲੇ ਲੜ ਲਗਾਏ ਹਨ। ਪਹਿਲਾਂ ਹੁਣ ਸਾਰੇ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਸਾਰੇ ਲੜਾਂ ਦੀ ਆਪਾਂ ਸਫਾਈ ਕਰ ਲਵਾਂਗੇ। ਤੇ ਜਿਹੜੀ ਆਪਣੀ ਨੋਕ, ਇਸ ਨੋਕ ਨੂੰ ਵੀ ਜਿਹੜਾ ਆਪਾਂ ਸੈੱਟ ਕਰ ਲਵਾਂਗੇ ਜੀ। ਬੈਕ ਤੱਕ ਹੁਣ ਸਾਰੇ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਸਾਰੇ ਲੜਾਂ ਨੂੰ ਆਪਾਂ ਸਾਫ਼ ਕਰਾਂਗੇ ਜੀ। ਚੰਗੀ ਤਰ੍ਹਾਂ ਹੁਣ ਸਾਰੇ ਲੜਾਂ ਦੇ ਉੱਤੇ ਬਾਜ ਫੇਰਨ ਤੋਂ ਬਾਅਦ ਉਹਨਾਂ ਲੜਾਂ ਦੇ ਉੱਤੇ ਆਪਾਂ ਹੱਥ ਫੇਰ ਕੇ ਉਹਨਾਂ ਲੜਾਂ ਨੂੰ ਸਾਫ਼ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਤੇ ਨੋਕ ਦੇ ਕੋਲ ਜਿਹੜੇ ਲੜ ਹੋਣਗੇ, ਉਹਨਾਂ ਲੜਾਂ ਨੂੰ ਵੀ ਜਿਹੜਾ ਆਪਾਂ ਸੈੱਟ ਕਰਾਂਗੇ ਜੀ। ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਹੋਣਗੇ, ਲੜਾਂ ਨੂੰ ਆਪਾਂ ਪ੍ਰੋਪਰ ਜਿਹੜਾ ਸੈੱਟ ਕਰ ਲਵਾਂਗੇ। ਤੇ ਹੁਣ ਜਿਹੜਾ ਕਿ ਆਪਾਂ ਇਸ ਤੋਂ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਾਂਗੇ ਤੇ ਬੰਦ ਪਾਸਾ ਉੱਤੇ ਰੱਖਾਂਗੇ ਜੀ। ਇਸ ਲੜ ਨੂੰ ਜਿਹੜਾ ਆਪਾਂ ਨੇ, ਇਸ ਲੜ ਦੇ ਜਿਹੜੇ ਆਪਾਂ ਟ੍ਰਿਪਲ ਪੇਚ ਹੋਣਗੇ, ਉਹ ਵੀ ਜਿਹੜਾ ਆਪਾਂ ਬਣਾ ਲੈਣੇ ਹਨ। ਤੇ ਲੜ ਨੂੰ ਉੱਤੋਂ ਜਿਹੜਾ ਆਪਾਂ ਚੰਗੀ ਤਰ੍ਹਾਂ ਫੋਲਡ ਕਰਕੇ ਇਸ ਲੜ ਦਾ ਉਤਲਾ ਪੇਚ ਉਹ ਜਿਹੜਾ ਆਪਾਂ ਬਣਾ ਲਵਾਂਗੇ। ਇਸ ਲੜ ਨੂੰ ਵੀ ਜਿਹੜਾ ਆਪਾਂ ਹਲਕਾ ਚੱਕ ਕੇ ਇਸਦਾ ਇੱਕ ਪੇਚ ਬਣਾਉਣ ਤੋਂ ਬਾਅਦ ਉਸ ਦਾ ਦੂਸਰਾ ਪੇਚ ਵੀ ਉਸੇ ਤਰ੍ਹਾਂ ਹੀ ਬਣਾਵਾਂਗੇ ਜਿਸ ਤਰ੍ਹਾਂ ਆਪਾਂ ਨੇ ਪਹਿਲਾ ਪੇਚ ਬਣਾਇਆ ਸੀ। ਦੂਸਰੇ ਲੜ ਨੂੰ, ਦੂਸਰੇ ਪੱਲੇ ਨੂੰ ਹਲਕਾ ਚੱਕ ਕੇ ਉਸ ਲੜ ਦਾ ਜਿਹੜਾ ਆਪਾਂ ਤੀਸਰਾ ਪੇਚ ਉਹ ਆਪਾਂ ਬਣਾ ਲਵਾਂਗੇ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਟ੍ਰਿਪਲ ਪੇਚ ਹੋਣਗੇ, ਉਹ ਆਪਾਂ ਪ੍ਰੋਪਰ ਜਿਹੜੇ ਬਣਾ ਲਵਾਂਗੇ ਜੀ। ਫਿਰ ਉਸ ਤੋਂ ਬਾਅਦ ਤਿੰਨੇ ਲੜਾਂ ਨੂੰ ਇਕੱਠੇ ਕਰਕੇ ਜਿਹੜਾ ਆਪਾਂ ਲੜ ਨੂੰ ਤਿੰਨੇ ਪੇਚਾਂ ਨੂੰ ਆਪਾਂ ਇਕੱਠੇ ਕਰਕੇ ਲੜ ਨੂੰ ਆਪਾਂ ਹਲਕਾ ਜਿਹਾ ਜਿਹੜਾ ਪਿੰਚ ਕਰਾਂਗੇ। ਪਿੰਚ ਕਰਨ ਤੋਂ ਬਾਅਦ ਉੱਤੋਂ ਵੀ ਜਿਹੜਾ ਪਿੰਚ ਕਰਕੇ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਆਪਾਂ ਫੋਲਡ ਕਰ ਲਵਾਂਗੇ। ਫੋਲਡ ਕਰਨ ਤੋਂ ਬਾਅਦ ਤੇ ਸਾਨੂੰ ਇਹਨਾਂ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਇਹਨਾਂ ਲੜਾਂ ਨੂੰ ਆਪਾਂ ਸਾਫ਼ ਕਰ ਦੇਵਾਂਗੇ। ਚੰਗੀ ਤਰ੍ਹਾਂ ਇਹਨਾਂ ਲੜਾਂ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਕੇ ਇਹਨਾਂ ਲੜਾਂ ਨੂੰ ਆਪਾਂ ਸਾਫ਼ ਕਰ ਲਵਾਂਗੇ ਜੀ। ਪ੍ਰੋਪਰ ਜਿਹੜਾ ਕਿ ਆਪਾਂ ਨੇ ਹੁਣ ਬੈਕ ਤੱਕ ਇਹਨਾਂ ਲੜਾਂ ਦੇ ਵਿੱਚ ਤਿੰਨਾਂ ਦੇ ਵਿੱਚ ਹੀ ਜਿਹੜਾ ਬਾਜ ਫੇਰ ਕੇ ਇਹਨਾਂ ਲੜਾਂ ਨੂੰ ਆਪਾਂ ਸਾਫ਼ ਕਰ ਲਵਾਂਗੇ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹੁਣ ਸਾਰੇ ਲੜਾਂ ਦੇ ਵਿੱਚ ਆਪਾਂ ਬੈਕ ਤੱਕ ਬਾਜ ਫੇਰ ਲਵਾਂਗੇ ਜੀ। ਚੰਗੀ ਤਰ੍ਹਾਂ ਆਪਾਂ ਬੈਕ ਤੱਕ ਬਾਜ ਫੇਰਨ ਤੋਂ ਬਾਅਦ ਇਹਨਾਂ ਲੜਾਂ ਦੇ ਵਿੱਚ ਜਿੰਨੇ ਵੀ ਆਪਣੇ ਬੈਕ ਤੇ ਵਲ ਹੋਣਗੇ, ਵਲਾਂ ਨੂੰ ਆਪਾਂ ਕੱਢ ਦੇਵਾਂਗੇ।
ਜਿਹੜੇ ਆਪਣੇ ਨੋਕ ਵਾਲੇ ਲੜ ਹੋਣਗੇ, ਲੜਾਂ ਨੂੰ ਵੀ ਜਿਹੜਾ ਆਪਾਂ ਸੈੱਟ ਕਰਾਂਗੇ। ਜਿਹੜੇ ਕਿ ਆਪਣੇ ਨੋਕ ਦੇ ਕੋਲੋਂ ਲੜ ਢਿੱਲੇ ਹੋਣਗੇ, ਉਹਨਾਂ ਲੜਾਂ ਨੂੰ ਆਪਾਂ ਟਾਈਟ ਕਰ ਲਵਾਂਗੇ। ਹੁਣ ਸਾਰੇ ਲੜਾਂ ਦੇ ਵਿੱਚ ਆਪਾਂ ਹਲਕਾ ਹਲਕਾ ਵਾਸ਼ ਫੇਰ ਕੇ ਸਾਰੇ ਲੜਾਂ ਨੂੰ ਆਪਾਂ ਸਾਫ਼ ਕਰ ਲਵਾਂਗੇ ਜੀ। ਤੇ ਹੁਣ ਜਿਹੜਾ ਕਿ ਆਪਾਂ ਛੇਵਾਂ ਲੜ ਲਗਾਵਾਂਗੇ, ਛੇਵੇਂ ਲੜ ਨੂੰ ਵੀ ਬੈਕ ਤੋਂ ਪਿੰਚ ਕਰਾਂਗੇ। ਛੇਵੇਂ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਾਂਗੇ ਤੇ ਬੰਦ ਪਾਸਾ ਉੱਤੇ ਰੱਖਾਂਗੇ। ਇਸ ਲੜ ਨੂੰ ਅੱਖ ਤੱਕ ਖਿੱਚ ਲਵਾਂਗੇ। ਅੱਖ ਤੱਕ ਖਿੱਚਣ ਤੋਂ ਬਾਅਦ ਤੇ ਜਿਹੜਾ ਇਸ ਲੜ ਦਾ ਵਾਧੂ ਦਾ ਕੱਪੜਾ ਹੋਊਗਾ, ਉਸ ਕੱਪੜੇ ਨੂੰ ਆਪਾਂ ਅੰਦਰ ਫੋਲਡ ਕਰਾਂਗੇ ਤੇ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਜਿਹੜਾ ਆਪਾਂ ਫੋਲਡ ਕਰਾਂਗੇ। ਲੜ ਨੂੰ ਉੱਤੋਂ ਚੰਗੀ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਤੇ ਲੜ ਨੂੰ ਜਿਹੜਾ ਆਪਾਂ ਇੱਕ ਵਾਰ ਫੋਲਡ ਕਰਾਂਗੇ ਹਲਕਾ ਖਿੱਚ ਕੇ ਥੱਲੇ ਨੂੰ, ਤੇ ਉੱਤੋਂ ਜਿਹੜਾ ਆਪਾਂ ਫੋਲਡ ਕਰਕੇ ਫਰੰਟ ਦੇ ਉੱਤੇ ਡਬਲ ਫੋਲਡ ਕਰਕੇ ਜਿਹੜਾ ਇਸ ਲੜ ਨੂੰ ਆਪਾਂ ਸਿੰਗਲ ਕਰਕੇ ਲਗਾ ਦੇਵਾਂਗੇ ਜੀ। ਜਿਹੜਾ ਆਪਣਾ ਪਹਿਲਾ ਤੇ ਜਿਹੜਾ ਆਪਣਾ ਛੇਵਾਂ ਲੜ ਹੋਊਗਾ, ਇਹਨਾਂ ਦੋਨਾਂ ਲੜਾਂ ਨੂੰ ਜਿਹੜਾ ਆਪਾਂ ਸਿੰਗਲ ਲਗਾਵਾਂਗੇ। ਇਸ ਲੜ ਨੂੰ ਵੀ ਜਿਹੜਾ ਆਪਾਂ ਪ੍ਰੋਪਰ ਬੈਕ ਤੱਕ ਜਿਹੜਾ ਬਾਸ਼ ਫੇਰ ਕੇ ਜਿਹੜਾ ਆਪਾਂ ਇਸ ਲੜ ਨੂੰ ਸਾਫ਼ ਕਰਕੇ ਜਿਹੜਾ ਬੈਕ ਤੱਕ ਲਗਾ ਦੇਵਾਂਗੇ ਜੀ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਆਪਾਂ ਪ੍ਰੋਪਰ ਸੈੱਟ ਕਰਕੇ ਲਗਾਵਾਂਗੇ ਤੇ ਬੈਕ ਤੱਕ ਜਿਹੜਾ ਇਸ ਲੜ ਨੂੰ ਵੀ ਜਿਹੜਾ ਆਪਾਂ ਪ੍ਰੋਪਰ ਜਿਹੜਾ ਸਾਫ਼ ਕਰ ਲਵਾਂਗੇ। ਫਰੰਟ ਦੇ ਉੱਤੇ ਲੜ ਨੂੰ ਹੁਣ ਜਿਹੜਾ ਆਪਾਂ ਫੋਲਡ ਕਰਕੇ, ਡਬਲ ਫੋਲਡ ਕਰਕੇ ਤੇ ਇਸ ਲੜ ਨੂੰ ਹੁਣ ਬੈਕ ਤੱਕ ਜਿਹੜਾ ਪ੍ਰੋਪਰ ਜਿਹੜਾ ਆਪਾਂ ਸਾਫ਼ ਕਰ ਲਵਾਂਗੇ। ਬੈਕ ਤੱਕ ਸਾਫ਼ ਕਰਨ ਤੋਂ ਬਾਅਦ ਇਸ ਲੜ ਦੇ ਉੱਤੇ ਹੱਥ ਫੇਰ ਕੇ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ। ਤੇ ਹੁਣ ਇਸ ਲੜ ਦੇ ਵਿੱਚ ਇਹਨਾਂ ਲੜਾਂ ਦੇ ਵਿੱਚ ਜਿਹੜੇ ਆਪਾਂ ਲੜ ਲਗਾਏ ਸੀ, ਉਹਨਾਂ ਲੜਾਂ ਦੇ ਵਿੱਚ ਆਪਾਂ ਨੋਕ ਦੇ ਕੋਲ ਬਾਜ ਫੇਰ ਕੇ ਉਹਨਾਂ ਲੜਾਂ ਨੂੰ ਆਪਾਂ ਸੈੱਟ ਕਰ ਦੇਵਾਂਗੇ। ਜਿਹੜਾ ਆਪਾਂ ਛੇਵਾਂ ਲੜ ਲਗਾਇਆ ਸੀਗਾ, ਉਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਹਲਕਾ ਬਾਸ਼ ਫੇਰ ਕੇ ਉਸ ਲੜ ਦੀ ਵੀ ਜਿਹੜੀ ਆਪਣੀ ਸਫਾਈ ਹੋਊਗੀ ਆਪਾਂ ਕਰ ਲਵਾਂਗੇ ਤੇ ਉਤਲੇ ਲੜਾਂ ਨੂੰ ਵੀ ਜਿਹੜਾ ਆਪਾਂ ਪ੍ਰੋਪਰ ਜਿਹੜਾ ਸੈੱਟ ਕਰਾਂਗੇ। ਤੇ ਚੰਗੀ ਤਰ੍ਹਾਂ ਜਿਹੜੀ ਆਪਣੀ 50 ਹੋਊਗੀ, ਉਸ 50 ਨੂੰ ਜਿਹੜਾ ਆਪਾਂ ਹਲਕੀ ਜਿਹੀ ਬਾਜ ਦੇ ਨਾਲ ਛੋਟੀ ਕਰ ਲਵਾਂਗੇ। ਤੇ ਹੁਣ ਆਪਾਂ ਚੰਗੀ ਤਰ੍ਹਾਂ ਜਿਹੜਾ ਸਾਰੇ ਲੜਾਂ ਦੇ ਵਿੱਚ ਆਪਾਂ ਹਲਕਾ ਹਲਕਾ ਬਾਜ ਫੇਰ ਕੇ ਸਾਰੇ ਲੜਾਂ ਨੂੰ ਸਾਫ਼ ਕਰਾਂਗੇ ਜੀ। ਚੰਗੀ ਤਰ੍ਹਾਂ ਉੱਤੋਂ ਜਿਹੜਾ ਲੜਾਂ ਨੂੰ ਆਪਾਂ ਹੁਣ ਫੋਲਡ ਕਰਕੇ ਉਤਲੇ ਲੜਾਂ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਜੀ। ਤੇ ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ, ਕਲਗੀ ਲੜ ਦੇ ਲਈ ਜਿਹੜਾ ਆਪਾਂ ਪੱਗ ਪਿੰਨ ਲਗਾਵਾਂਗੇ, ਪੱਗ ਪਿੰਨ ਨੂੰ ਜਿੱਥੋਂ ਆਪਾਂ ਨੇ ਛੇਵਾਂ ਲੜ ਫੋਲਡ ਕੀਤਾ, ਇਸ ਦੇ ਉੱਤੇ ਰੱਖ ਕੇ ਜਿਹੜਾ ਕਿ ਆਪਾਂ ਪੱਗ ਪਿੰਨ ਲਗਾਵਾਂਗੇ ਜੀ।
ਤੇ ਹੁਣ ਜਿਹੜਾ ਕਿ ਆਪਾਂ ਕਲਗੀ ਲੜ ਦੀ ਜਿਹੜੀ ਆਪਣੀ ਪੂਣੀ ਹੋਊਗੀ, ਉਸ ਪੂਣੀ ਨੂੰ ਆਪਾਂ ਖੋਲ੍ਹ ਲਵਾਂਗੇ। ਪੂਣੀ ਨੂੰ ਖੋਲ੍ਹਣ ਤੋਂ ਬਾਅਦ ਉਸ ਦਾ ਉਤਲਾ ਪੱਲਾ ਜਿਹੜਾ ਆਪਾਂ ਥੱਲੇ ਨੂੰ ਫੋਲਡ ਕਰਾਂਗੇ ਤੇ ਥੱਲੜਾ ਪੱਲਾ ਜਿਹੜਾ ਕਿ ਉਹ ਉੱਤੇ ਨੂੰ ਫੋਲਡ ਕਰ ਦੇਵਾਂਗੇ ਜੀ। ਤੇ ਹੁਣ ਇਸ ਲੜ ਨੂੰ ਜਿਹੜਾ ਕਿ ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ ਪਹਿਲਾਂ। ਸਾਫ਼ ਕਰਨ ਤੋਂ ਬਾਅਦ ਉੱਤੋਂ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਹਲਕਾ ਜਿਹਾ ਚੱਕ ਕੇ ਅੰਦਰ ਨੂੰ ਜਿਹੜੇ ਆਪਣੇ ਵਲ ਹੋਣਗੇ ਅੰਦਰ ਨੂੰ ਫੋਲਡ ਕਰ ਦੇਵਾਂਗੇ। ਤੇ ਫਿਰ ਉਸ ਤੋਂ ਬਾਅਦ ਜਿਹੜੇ ਕਿ ਆਪਣੇ ਉੱਤੇ ਛੇਵੇਂ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਹੋਣਗੇ, ਉਹ ਵੀ ਬਾਲ ਦੇ ਨਾਲ ਆਪਾਂ ਕੱਢ ਦੇਵਾਂਗੇ। ਤੇ ਫਿਰ ਉਸ ਤੋਂ ਬਾਅਦ ਉੱਤੇ ਉੱਤੇ ਵੀ ਜਿਹੜਾ ਆਪਾਂ ਬਾਜ ਫੇਰ ਕੇ ਵਲਾਂ ਨੂੰ ਜਿਹੜਾ ਆਪਾਂ ਕੱਢ ਦੇਵਾਂਗੇ ਜੀ। ਚੰਗੀ ਤਰ੍ਹਾਂ ਹੁਣ ਸਾਰੇ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਲਵਾਂਗੇ। ਪ੍ਰੋਪਰ ਬਾਜ ਫੇਰਨ ਤੋਂ ਬਾਅਦ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਨੇ ਹੁਣ ਪੱਗ ਪੈਨ ਲਗਾਵਾਂਗੇ। ਪੱਗ ਪੈਨ ਨੂੰ ਨੱਕ ਦੀ ਸੇਧ ਦੇ ਵਿੱਚ ਰੱਖ ਕੇ ਜਿਹੜਾ ਕਿ ਲਗਾਵਾਂਗੇ ਜੀ। ਤੇ ਜਿੱਥੋਂ ਆਪਾਂ ਛੇਵਾਂ ਲੜ ਫੋਲਡ ਕੀਤਾ, ਇਸ ਦੇ ਉੱਤੇ ਰੱਖ ਕੇ ਜਿਹੜਾ ਕਿ ਆਪਾਂ ਪੱਗ ਪੈਨ ਲਗਾ ਦੇਵਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਨੇ ਹੁਣ ਪੱਗ ਪੈਨ ਲਗਾਇਆ ਸੀਗਾ, ਪੱਗ ਪੈਨ ਦੇ ਲੜ ਨੂੰ ਆਪਾਂ ਥੱਲੇ 'ਚ ਲਿਆਵਾਂਗੇ। ਪੱਗ ਪੈਨ ਦੇ ਥੱਲੇ 'ਚ ਲਿਆਉਣ ਤੋਂ ਬਾਅਦ ਲੜ ਨੂੰ ਜਿਹੜਾ ਆਪਾਂ ਸੱਜੇ ਪਾਸੇ ਵੱਲ ਘੁਮਾ ਕੇ ਜਿਹੜਾ ਕਿ ਆਪਾਂ ਨੇ ਛੇਵਾਂ ਲੜ ਲਗਾਇਆ ਸੀਗਾ, ਛੇਵੇਂ ਲੜ ਦੇ ਥੱਲੇ ਜਿਹੜਾ ਇਸ ਲੜ ਨੂੰ ਆਪਾਂ ਹੁਣ ਪ੍ਰੋਪਰ ਦੱਬ ਦੇਵਾਂਗੇ ਜੀ। ਜੇਕਰ ਤੁਹਾਡਾ ਵੀ ਲੜ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਢਿੱਲਾ ਨਹੀਂ ਰਹੇਗਾ। ਤੇ ਹੁਣ ਜਿਹੜੇ ਆਪਣੇ ਇਹਨਾਂ ਕਲਗੀ ਲੜ ਦੇ ਵਿੱਚ ਹਲਕੇ ਹਲਕੇ ਵਲ ਹੋਣਗੇ, ਵਲਾਂ ਨੂੰ ਆਪਾਂ ਜਿਹੜਾ ਕੱਢ ਲਵਾਂਗੇ ਜੀ। ਚੰਗੀ ਤਰ੍ਹਾਂ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਕੱਢ ਦੇਵਾਂਗੇ। ਹੁਣ ਸਾਰੇ ਲੜਾਂ ਦੇ ਵਿੱਚ ਜਿਹੜੇ ਆਪਣੇ ਨੋਕ ਵਾਲੇ ਲੜ ਹੋਣਗੇ, ਉਹਨਾਂ ਲੜਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਉਹਨਾਂ ਲੜਾਂ ਨੂੰ ਆਪਾਂ ਸਾਫ਼ ਕਰ ਦੇਵਾਂਗੇ। ਜਿਹੜਾ ਆਪਣਾ ਕਲਗੀ ਲੜ ਦੇ ਉੱਤੇ ਜਿਹੜੇ ਆਪਾਂ ਹਲਕੇ ਜਿਹੇ ਜਿਹੜੇ ਆਪਾਂ ਪੱਗ ਪੈਨ ਲਗਾ ਦੇਵਾਂਗੇ, ਉਹਦੇ ਕਰਕੇ ਜਿਹੜਾ ਆਪਣਾ ਲੜ ਉਹ ਢਿੱਲਾ ਨਹੀਂ ਰਹੇਗਾ। ਚੰਗੀ ਤਰ੍ਹਾਂ ਹੁਣ ਆਪਾਂ ਪੱਗ ਦੀ ਸੈਟਿੰਗ ਕਰ ਲਵਾਂਗੇ ਜੀ। ਪ੍ਰੋਪਰ ਜਿਹੜੀ ਆਪਣੇ ਉਤਲੇ ਪੇਚ ਹੋਣਗੇ, ਉਹਨਾਂ ਪੇਚਾਂ ਨੂੰ ਵੀ ਜਿਹੜਾ ਆਪਾਂ ਸੈੱਟ ਕਰਾਂਗੇ ਜੀ। ਪ੍ਰੋਪਰ ਜਿਹੜਾ ਆਪਣਾ ਲੜਾ ਕਲਗੀ ਲੜ ਹੋਊਗਾ, ਉਸ ਕਲਗੀ ਲੜ ਨੂੰ ਜਿਹੜਾ ਆਪਾਂ ਸੈੱਟ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਕਿ ਆਪਣਾ ਕਲਗੀ ਲੜ ਦੇ ਬੈਕ 'ਤੇ ਵੀ ਜਿਹੜੇ ਆਪਣੇ ਵਾਲ ਹੋਣਗੇ, ਵਾਲਾਂ ਨੂੰ ਆਪਾਂ ਪ੍ਰੋਪਰ ਜਿਹੜੇ ਕੱਢ ਦੇਵਾਂਗੇ।
ਸਾਰੇ ਲੜਾਂ ਦੇ ਵਿੱਚ ਬਾਜ ਫੇਰ ਲਵਾਂਗੇ ਜੀ। ਫਿਰ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਨੇ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ 'ਚੋਂ ਪਹਿਲਾ ਲੜ ਲਗਾਇਆ ਸੀਗਾ, ਉਸ ਲੜ ਨੂੰ ਆਪਾਂ ਖਿੱਚਾਂਗੇ। ਉਸ ਲੜ ਨੂੰ ਖਿੱਚਣ ਤੋਂ ਬਾਅਦ ਆਪਾਂ ਪੂਰੇ ਸਿਰ ਦੇ ਉੱਤੇ ਖਿਲਾਰ ਲਵਾਂਗੇ ਜੀ। ਸਿਰ ਦੇ ਉੱਤੇ ਖਿਲਾਰਨ ਤੋਂ ਬਾਅਦ ਚੰਗੀ ਤਰ੍ਹਾਂ ਲੜਾਂ ਦੇ ਥੱਲੇ ਉਸ ਕੱਪੜੇ ਨੂੰ ਦੇ ਦੇਵਾਂਗੇ। ਉਸ 'ਤੇ ਜਿਹੜੇ ਆਪਣੇ ਪੱਲੇ ਹੋਣਗੇ, ਦੋਨਾਂ ਸਾਈਡ ਤੋਂ ਬਰਾਬਰ ਬਰਾਬਰ ਫੋਲਡ ਕਰਕੇ ਪੂਰੇ ਲੜ ਸਿਰਾਂ ਦੇ ਲੜਾਂ ਦੇ ਥੱਲੇ ਉਸ ਕੱਪੜੇ ਨੂੰ ਦੇ ਕੇ, ਜਿਹੜਾ ਕਿ ਆਪਣਾ ਮੂੰਹ ਵਾਲਾ ਲੜ ਸੀਗਾ, ਮੂੰਹ ਵਾਲੇ ਲੜ ਨੂੰ ਖਿੱਚ ਕੇ ਆਪਾਂ ਹੁਣ ਬਾਅਦ ਦੇ ਨਾਲ ਇਸ ਸਿਰ ਨੂੰ ਜਿਹੜਾ ਆਪਾਂ ਟਾਈਟ ਕਰ ਲਵਾਂਗੇ ਤੇ ਬਾਅਦ ਦੇ ਨਾਲ ਜਿਹੜਾ ਆਪਣਾ ਪ੍ਰੋਪਰ ਸਿਰ ਕਵਰ ਕਰ ਲਵਾਂਗੇ ਤੇ ਉੱਤੋਂ ਜਿਹੜਾ ਆਪਣਾ ਚੰਗੀ ਤਰ੍ਹਾਂ ਸਿਰ ਢੱਕ ਲਵਾਂਗੇ। ਤੇ ਜੇਕਰ ਤੁਹਾਡਾ ਸਿਰ ਫਿਰ ਤੋਂ ਵੀ ਕਿਤੋਂ ਨੰਗਾ ਰਹਿ ਜਾਂਦਾ ਹੈ, ਤੁਸੀਂ ਡਬਲ ਸ਼ੀਸ਼ੇ ਦੇ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਢੱਕ ਸਕਦੇ ਹੋ। ਹੁਣ ਜਿਹੜਾ ਆਪਾਂ ਚੰਗੀ ਤਰ੍ਹਾਂ ਸਿਰ ਢੱਕਣ ਤੋਂ ਬਾਅਦ ਸਾਰੇ ਸਿਰ ਦੇ ਉੱਤੇ ਜਿਹੜਾ ਆਪਾਂ ਪ੍ਰੋਪਰ ਜਿਹੜਾ ਆਪਾਂ ਬਾਜ ਫੇਰ ਲਵਾਂਗੇ। ਬਾਜ ਫੇਰਨ ਚੰਗੀ ਤਰ੍ਹਾਂ ਜਿਹੜਾ ਆਪਾਂ ਬਾਜ ਜਿਹੜਾ ਪ੍ਰੋਪਰ ਫੇਰ ਲਵਾਂਗੇ ਤੇ ਜਿਹੜੀ ਆਪਣੀ ਸ਼ੇਪ ਹੋਊਗੀ, ਸ਼ੇਪ ਨੂੰ ਜਿਹੜਾ ਆਪਾਂ ਸੈੱਟ ਕਰਾਂਗੇ। ਤੇ ਜਿਹੜਾ ਕਿ ਆਪਣਾ ਪਿਛਲਾ ਲੜ ਹੋਊਗਾ ਮੂੰਹ ਵਾਲਾ, ਮੂੰਹ ਵਾਲਾ ਲੜ ਨੂੰ ਦੋਨਾਂ ਸਾਈਡਾਂ ਤੋਂ ਜਿਹੜਾ ਆਪਣਾ ਬਰਾਬਰ ਬਰਾਬਰ ਫੋਲਡ ਕਰਾਂਗੇ ਜੀ। ਬਰਾਬਰ ਬਰਾਬਰ ਫੋਲਡ ਕਰਨ ਤੋਂ ਬਾਅਦ ਤੇ ਉਸ ਲੜ ਨੂੰ ਜਿਹੜਾ ਕਿ ਆਪਾਂ ਹੁਣ ਬੈਕ ਤੇ ਦੱਬ ਦੇਵਾਂਗੇ ਜੀ। ਚੰਗੀ ਤਰ੍ਹਾਂ ਜਿਹੜਾ ਇਸ ਲੜ ਨੂੰ ਆਪਾਂ ਬੈਕ ਤੇ ਦੱਬ ਦੇਵਾਂਗੇ ਤੇ ਜਿਹੜੀ ਹੁਣ ਆਪਣੀ ਪੱਗ ਆ, ਉਹ ਕੰਪਲੀਟ ਹੋ ਚੁੱਕੀ ਆ। ਹੁਣ ਇਸ ਪੱਗ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋਊਗੀ, ਉਹ ਵੀ ਜਿਹੜੀ ਆਪਾਂ ਕਰ ਲਵਾਂਗੇ ਜੀ। ਸਾਰੇ ਲੜਾਂ ਦੇ ਵਿੱਚ ਹੁਣ ਆਪਾਂ ਬਾਜ ਫੇਰ ਕੇ ਸਾਰੇ ਲੜਾਂ ਨੂੰ ਜਿਹੜਾ ਆਪਾਂ ਸਾਫ਼ ਕਰ ਲਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।